ਹਾਂਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ, ਆਪਾਂ ਲਗਾਈ ਸੀ ਪਨੀਰੀ, ਕੱਦੂਆਂ ਦੀ ਪਨੀਰੀ ਤੇ ਕਰੇਲਿਆਂ ਦੀ ਆਪਾਂ ਕਨੀਰੀ ਪਨੀਰੀ ਮੰਗਵਾ ਕੇ, ਤੇ ਹੁਣ ਆਪਾਂ ਇਹ ਬੀਜੇ ਆ ਕੱਦੂ। ਤੇ ਕੱਦੂਆਂ ਨੂੰ ਹੁਣ ਆਪਾਂ ਇਸ ਤਰ੍ਹਾਂ ਬੀਜ ਦਿੱਤਾ ਏ ਤੇ ਫਿਰ ਇਹਨਾਂ ਦੀਆਂ ਵੇਲਾਂ ਨੂੰ ਪਾ ਦੇਣਾ ਪਾਣੀ, ਤੇ ਬਹੁਤ ਸਾਰਾ ਫਰੂਟ ਹੁਣ ਦੇਣਗੀਆਂ ਅੱਗੋਂ। ਮੌਨਸੂਨ ਦਾ ਮੌਸਮ ਆ ਤੇ ਵਧੀਆ ਤੁਰ ਪੈਣੇ ਆ ਸਾਰੇ ਫਲ। ਜਿਵੇਂ ਸਬਜ਼ੀਆਂ ਲਾਉਣ ਦਾ ਇਹ ਸਹੀ ਸਮਾਂ ਹੈ, ਜਿਵੇਂ ਪੂਰਾ ਤਿੰਨ ਵਾਰ ਆਪਾਂ ਘੱਟ ਤੋਂ ਘੱਟ ਲਾ ਸਕਦੇ ਹਾਂ ਸਾਲ ਵਿੱਚ। ਜਿਵੇਂ ਹੁਣ ਇਹ ਕੱਦੂਆਂ ਦੀਆਂ ਵੇਲਾਂ ਵੱਡੀਆਂ ਹੋ ਜਾਣੀਆਂ ਤੇ ਬਾਅਦ ਦੇ ਵਿੱਚ ਆਪਾਂ ਫਰੂ ਵੀ ਜਿਵੇਂ ਕੱਦੂ ਵਗੈਰਾ ਵਧੀਆ ਹੋ ਜਾਂਦੇ ਆ। ਆਪਾਂ ਨੂੰ ਹੁਣ ਲਗਾਈਆਂ ਨੂੰ ਡੇਢ ਮਹੀਨਾ ਹੋ ਗਿਆ ਜੀ। ਕੱਦੂਆਂ ਦੀਆਂ ਵੇਲੀਆਂ ਪੂਰੀਆਂ ਵਧੀਆ ਢੰਗ ਨਾਲ ਤਿਆਰ ਹੋ ਚੁੱਕੀਆਂ ਤੇ ਇਹਨਾਂ ਨੂੰ ਬਹੁਤ ਸਾਰਾ ਫਲ ਵੀ ਲੱਗ ਗਿਆ ਏ। ਦੇਖੋ, ਤੁਸੀਂ ਦੇਖ ਸਕਦੇ ਆ ਆਪਣਾ ਡੇਢ ਦੋ ਮਹੀਨੇ ਦਾ ਰਿਜ਼ਲਟ ਆ, ਬਹੁਤ ਵੱਡੇ ਵੱਡੇ ਕੱਦੂ ਲੱਗ ਗਏ ਆਪਣੇ। ਤੇ ਆਪਣੇ ਫੁੱਲਾਂ ਵਾਲੇ ਬੂਟੇ ਕੋਲ ਰੱਖੇ ਹੋਏ ਸੀ ਤਾਂ ਕਿ ਪੋਲੀਨੇਸ਼ਨ ਦਾ ਕੰਮ, ਜਿਵੇਂ ਤਿਤਲੀਆਂ ਤੇ ਜਿਹੜੇ ਭੌਰੇ ਤੇ ਜਿਵੇਂ ਮਧੂ ਮੱਖੀਆਂ ਆ ਕੇ ਆਪਣੀਆਂ ਪੋਲੀਨੇਸ਼ਨ ਦਾ ਕੰਮ ਕਰ ਜਾਂਦੀਆਂ ਸੀ। ਤੇ ਕਈ ਵਾਰ ਆਪਾਂ ਹੈਂਡ ਪੋਲੀਨੇਸ਼ਨ ਵੀ ਇਹਨਾਂ ਦੇ ਕਰਦੇ ਰਹੇ ਹਾਂ, ਤੇ ਉਹਦੇ ਨਾਲ ਆਪਣੇ ਤੁਸੀਂ ਦੇਖ ਸਕਦੇ ਵੀ ਕਿੰਨੀ ਵਧੀਆ ਫਰੂਟਿੰਗ ਹੋ ਰਹੀ ਆ, ਕਿੰਨੇ ਵਧੀਆ ਕੱਦੂ ਲੱਗੇ ਆ। ਤੇ ਆਪਾਂ ਆਪਣੀ ਘਰੇਲੂ ਬਗੀਚੀ ਵਿੱਚ ਜਿਵੇਂ ਐਵੇਂ ਕੱਦੂਆਂ ਦੀਆਂ ਵੇਲਾਂ ਤੁਸੀਂ ਵੀ ਹੁਣ ਲਗਾ ਸਕਦੇ, ਸਹੀ ਸਮਾਂ। ਤੇ ਇਹਦੇ ਵਿੱਚ ਕੱਦੂ, ਕਰੇਲੇ, ਤੋਰੀਆਂ, ਭਿੰਡੀਆਂ ਸਾਰਾ ਹੁਣ ਆਪਾਂ ਦੁਬਾਰੇ ਬੀਜ ਸਕਦੇ ਹਾਂ। ਮੌਸਮੀ ਸਬਜ਼ੀਆਂ ਜਿਵੇਂ ਹੋ ਜਾਂਦੀਆਂ ਬਰਸਾਤ ਦੇ ਵਿੱਚ, ਸਾਰੇ ਜਿਵੇਂ ਬੀਜ ਵੀ ਜਰਮੀਨੇਟ ਹੋ ਜਾਂਦੇ ਆ ਤੇ ਆਪਾਂ ਨੂੰ ਪਨੀਰੀ ਵੀ ਮਿਲ ਜਾਂਦੀ ਆ। ਆਪਾਂ ਮਾਰਕੀਟ 'ਚੋਂ ਜਿਵੇਂ ਪਨੀਰੀ ਵੀ ਲੈ ਸਕਦੇ ਹਾਂ। ਜਿਵੇਂ ਜੇ ਤੁਹਾਡੇ ਬੀਜ ਨਹੀਂ ਜਰਮੀਨੇਟ ਹੁੰਦੇ ਤਾਂ ਆਪਾਂ ਪਨੀਰੀ ਲਗਾ ਸਕਦੇ, ਉਹ ਜਲਦੀ ਜਿਵੇਂ ਗਰੋ ਹੁੰਦੀ ਵੇਲ ਬਣੀ ਹੁੰਦੀ ਆ। ਤੇ ਇਸ ਤਰ੍ਹਾਂ ਤੁਸੀਂ ਆਪਣੇ Terrace Garden ਜਾਂ ਘਰੇਲੂ ਬਗੀਚੀ ਦੇ ਵਿੱਚ ਵਧੀਆ ਇਸ ਤਰ੍ਹਾਂ ਲਗਾ ਸਕਦੇ ਆ ਕੱਦੂਆਂ ਦੀਆਂ ਵੇਲਾਂ। ਤੇ ਆਜ ਇਸ ਤਰ੍ਹਾਂ ਆਪਣੇ ਸੜੇ ਫਰੂਟ ਹੁੰਦੇ ਜਾਂ ਜ਼ਿਆਦਾ ਫਲ ਲੱਗ ਜਾਂਦਾ, ਇਹ ਛੋਟੇ ਆਪਣੀਆਂ ਤੋਂ ਇਹਨਾਂ ਨੂੰ ਤੋੜ ਦੇਣਾ ਚਾਹੀਦਾ ਹੈ ਤਾਂ ਕਿ ਜਿਹੜੇ ਆਪਣੇ ਦੂਜੇ ਹੁੰਦੇ ਆ ਕੱਦੂ ਹੋਰ ਲੱਗੇ ਤੇ ਉਹ ਸਹੀ ਢੰਗ ਨਾਲ ਤਿਆਰ ਹੋ ਜਾਣ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ ਵੀ ਆਪਣੀਆਂ ਵੇਲਾਂ ਬਹੁਤ ਵਧੀਆ ਰਿਸ਼ਟ ਪੁਸ਼ਟ ਆ ਪੂਰੀਆਂ। ਇਹਨਾਂ ਨੂੰ ਆਪਾਂ ਔਰਗੈਨਿਕ ਫਰਟੀਲਾਈਜ਼ਰ ਦਾ ਜਿਵੇਂ ਇਸਤੇਮਾਲ ਕਰਦੇ ਆ। ਇਸ ਤਰ੍ਹਾਂ ਆਪਾਂ ਛੋਟੇ ਕੱਦੂ ਜਿਹੜੇ ਹੁੰਦੇ ਆ ਥੋੜ੍ਹੇ ਜਿਹੇ ਸੜ ਜਾਂਦੇ ਕਈ, ਜਿਵੇਂ ਜ਼ਿਆਦਾ ਫਲ ਲੱਗਾ ਹੁੰਦਾ ਜਦੋਂ, ਉਦੋਂ ਆਪਾਂ ਨੂੰ ਉਹ ਤੋੜ ਦੇਣਾ ਚਾਹੀਦਾ। ਤੇ ਬਸ ਆਪਾਂ ਇੱਥੇ ਨੀਮ ਖਲੀ ਤੇ ਲੱਸੀ ਦਾ ਘੋਲ ਆਪਾਂ ਇਹਨਾਂ ਨੂੰ ਪਾਉਂਦੇ ਆ ਵੇਲਾਂ ਨੂੰ।
ਅਤੇ ਬਹੁਤ ਜ਼ਿਆਦਾ ਵਧੀਆ ਫਰੂਟਿੰਗ ਹੋ ਰਹੀ, ਤੁਸੀਂ ਆਪ ਹੀ ਦੇਖ ਰਹੇ ਆ। ਜਿਵੇਂ ਵਰਮੀ ਕੰਪੋਸਟ, ਨੀਮ ਖਲੀ, ਮਿੱਟੀ, ਰੇਤ, ਇਹ ਸਾਰਾ ਘੋਲ ਆਪਾਂ ਪਹਿਲਾਂ ਜਦੋਂ ਵੇਲਾਂ ਬੀਜੀਆਂ ਉਦੋਂ ਮਿੱਟੀ 'ਚ ਤਿਆਰ ਕਰਕੇ ਹੀ ਇਹਨਾਂ ਨੂੰ ਬੀਜਿਆ ਸੀ। ਅਤੇ ਬਾਰ-ਬਾਰ ਇਹਨਾਂ ਨੂੰ ਖਾਦਾਂ ਪਾਉਣ ਦੀ ਲੋੜ ਨਹੀਂ ਹੁੰਦੀ। ਇੱਕ ਆਪਾਂ ਗੋਬਰ ਦੀ ਖਾਦ ਦਾ ਘੋਲ ਆਪਾਂ ਫੇਰ ਜ਼ਰੂਰ ਦੋ ਕੁ ਮਹੀਨਿਆਂ ਬਾਅਦ ਜਿਵੇਂ ਆਪਾਂ ਘੋਲ ਬਣਾ ਕੇ ਪਾ ਦਿੰਦੇ ਹਾਂ, ਅਤੇ ਇਸ ਤਰ੍ਹਾਂ ਵਧੀਆ ਫਰੂਟਿੰਗ ਹੁੰਦੀ ਆ ਆਪਣੇ। ਐਵੇਂ ਫਲਾਵਰਾਂ ਦਾ ਆਉਣਾ ਵੀ ਜ਼ਰੂਰੀ ਹੁੰਦਾ ਏ। ਜਦੋਂ ਫਲਾਵਰਾਂ 'ਤੇ ਮੱਖੀ ਬਹਿੰਦੀ ਆ ਤਾਂ ਹੀ ਆਪਣੇ ਫਲ ਬਣਦਾ ਏ। ਜਿਵੇਂ ਕੱਦੂਆਂ ਦੀਆਂ ਵੇਲਾਂ ਤਾਂ ਬਹੁਤ ਵਧੀਆ ਆਪਣੇ ਕੱਦੂ ਲੱਗੇ, ਤੁਸੀਂ ਦੇਖੋਗੇ ਹੁਣ ਆਪਣੇ ਤੁਹਾਨੂੰ ਦਿਖਾ ਰਹੀ ਹਾਂ। ਜਿਵੇਂ ਆ ਕੱਦੂ ਆ, ਦੇਖੋ ਕਿੰਨੇ ਵਧੀਆ ਕੱਦੂ ਲੱਗੇ ਆਪਣੇ। ਅਤੇ ਅੱਜ ਆਪਾਂ ਕੱਦੂ ਤੋੜਾਂਗੇ ਵੀ। ਜਿਵੇਂ ਫਿਰ ਬਾਅਦ ਦੇ ਵਿੱਚ ਐਡਾ ਕੱਦੂ ਨਾ ਤੋੜੀਏ ਤਾਂ ਪੱਕ ਜਾਂਦੇ ਆ, ਪਰ ਇਹ ਆਪਣੀ ਆਪਣੇ ਟੈਰਸ 'ਤੇ ਹੀ ਲੱਗਾ। ਆਪਾਂ ਇਹਨਾਂ ਨੂੰ ਕੋਈ ਜ਼ਿਆਦਾ ਖਾਦਾਂ ਨਹੀਂ ਪਾਈਆਂ ਦੂਜੀਆਂ ਜਿਹੜੀਆਂ ਜਿਵੇਂ ਆਪਾਂ ਔਰਗੈਨਿਕ ਖਾਦਾਂ ਪਾਉਂਦੇ ਕਰਕੇ ਪੱਕਦੇ ਨਹੀਂ ਇਹ। ਜਿੰਨਾ ਮਰਜ਼ੀ ਕੱਦੂ ਦਾ ਸਾਈਜ਼ ਵੱਡਾ ਹੋ ਜਾਵੇ, ਇਹ 'ਚ ਪੱਕਦੇ ਨਹੀਂ ਹੈਗੇ ਕੱਦੂ, ਇਹ ਵਧੀਆ ਹੀ ਨਿਕਲਦਾ ਵਾ। ਜਿਵੇਂ ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ, ਕਿਉਂਕਿ ਹੁਣ ਕੱਦੂ ਕਾਫੀ ਹੋ ਗਏ ਸੀਗੇ, ਅਤੇ ਜੇ ਆਪਾਂ ਨਾ ਕੱਟੇ ਤਾਂ ਫਿਰ ਇੱਕਦਮ ਇਕੱਠੇ ਕੱਦੂ ਵੱਡੇ ਹੋ ਜਾਂਦੇ, ਫਿਰ ਜਿਵੇਂ ਦੇ ਵੀ ਦਿੰਦੇ ਹਾਂ ਆਪਾਂ ਦੂਜਿਆਂ ਨੂੰ, ਪਰ ਆਪਾਂ ਜਦੋਂ ਆਪ ਬਾਹਲੀ ਮਿਹਨਤ ਕੀਤੀ ਹੁੰਦੀ, ਇਹ ਸੋਚਦੇ ਆ ਵੀ ਆਪ ਹੀ ਘਰੇ ਬਣਾਏ ਜਾਣ। ਅਤੇ ਬਹੁਤ ਵਧੀਆ ਸਵਾਦ ਇਹਨਾਂ ਦਾ, ਲਾਜਵਾਬ ਸਵਾਦ ਹੁੰਦਾ। ਇੰਨੇ ਵਧੀਆ ਅਤੇ ਵੱਡੇ ਕੱਦੂ, ਜਿਵੇਂ ਆਪਾਂ ਦਹੀਂ 'ਚ ਰਾਇਤਾ ਵੀ ਪਾ ਲੈਂਦੇ ਇਹਨਾਂ ਦਾ, ਕੱਦੂ ਦੇ ਕੋਫਤੇ ਬਣਾ ਲਈਦੇ ਆ, ਅਤੇ ਕੱਦੂ ਦੀ ਸਬਜ਼ੀ ਆਪਾਂ ਕੱਦੂਕਸ਼ ਕਰਕੇ ਵੀ ਆਪਾਂ ਭੁਰਜੀ ਬਣਾ ਲੈਂਦੇ ਹਾਂ। ਅਤੇ ਘਰ ਦੀਆਂ ਸਬਜ਼ੀਆਂ ਦਾ ਤਾਂ ਬਹੁਤ ਬਰਕਤ ਪੈਂਦੀ ਆ, ਫਾਇਦਾ ਹੀ ਬਹੁਤ ਹੁੰਦਾ। ਅਤੇ ਛੋਲਿਆਂ ਦੀ ਦਾਲ ਵਿੱਚ ਕੱਦੂ ਪਾ ਲਈਦਾ, ਬਹੁਤ ਸਵਾਦ ਦਾਲ ਬਣਦੀ। ਅਤੇ ਕੱਦੂ ਦਾ ਇੰਨਾ ਜ਼ਿਆਦਾ ਲਾਜਵਾਬ ਟੇਸਟ ਹੁੰਦਾ, ਬਹੁਤ ਸਵਾਦ ਬਣਦੇ ਆ ਕੱਦੂ। ਜਿਵੇਂ ਘਰੇਲੂ ਬਗੀਚੀ 'ਚ ਆਪਾਂ ਕੋਈ ਖਾਦਾਂ ਨਹੀਂ ਪਾਉਂਦੇ ਗੇ, ਜਿਵੇਂ ਆਪਾਂ ਨਾ ਰੇਹਾਂ ਪਾਉਂਦੇ ਹਾਂ, ਬਸ ਗੋਬਰ ਦੀ ਮਿ ਖਾਦ ਪਾਈ ਹੁੰਦੀ ਆ ਮਿੱਟੀ ਦੇ ਵਿੱਚ। ਅਤੇ ਬਾਕੀ ਆਪਾਂ ਜਿਵੇਂ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਪਾਣੀ ਸਹੀ ਮਾਤਰਾ 'ਚ ਪੈਂਦਾ ਰਹੇ ਤਾਂ ਕਦੇ ਵੀ ਇਹ ਵੇਲਾਂ ਖਰਾਬ ਨਹੀਂ ਹੁੰਦੀਆਂ। ਹਾਂਜੀ, ਅੱਛਾ, ਤੁਸੀਂ ਵੀ ਆਪਣੀ ਘਰੇਲੂ ਬਗੀਚੀ ਵਿੱਚ ਇਸ ਤਰ੍ਹਾਂ ਕੱਦੂਆਂ ਦੀਆਂ ਵੇਲਾਂ ਬੀਜ ਸਕਦੇ ਆ। ਵੇਲਾਂ ਜਿਵੇਂ ਬਰਸਾਤ ਦੇ ਵਿੱਚ ਜ਼ਿਆਦਾ ਪਾਣੀ ਪਾਉਣ ਦੀ ਲੋੜ ਨਹੀਂ ਹੁੰਦੀ, ਨਹੀਂ ਤਾਂ ਇਹ ਕੱਦੂ ਜਿਵੇਂ ਆਪਣੇ ਵੇਲਾਂ ਨੂੰ ਜਿਵੇਂ ਸਾੜ ਵੀ ਲੱਗ ਜਾਂਦਾ। ਜਿਵੇਂ ਆਪਣੇ ਆਹ ਟਮਾਟਰ ਵੀ ਲੱਗੇ ਹੋਏ, ਆਪਾਂ ਪਹਿਲਾਂ ਟਮਾਟਰ ਤੋੜੇ ਸੀ ਅਤੇ ਹੁਣ ਆਪਾਂ ਕੱਦੂ ਤੋੜ ਕੇ ਅਤੇ ਬਸ ਵੀ ਜਿਵੇਂ ਆਪਣੇ ਸਬਜ਼ੀ ਘਰੇਲੂ ਬਥੇਰੀ ਲੈ ਜਾਂਦੀ ਆ, ਬਾਹਰੋਂ ਆਪਾਂ ਨੂੰ ਲੈਣ ਦੀ ਲੋੜ ਨਹੀਂ ਪੈਂਦੀ। ਜਦੋਂ ਆਪਾਂ ਦੋ ਵੇਲਾਂ ਵੀ ਬੀਜੀਆਂ ਹੋਣ ਤਾਂ ਬਹੁਤ ਸਬਜ਼ੀ ਆਪਾਂ ਨੂੰ ਇੱਦਾਂ ਭਰ ਭਰ ਕੇ ਕੰਟੇਨਰ ਆਪਾਂ ਲਾਹੁੰਦੇ ਹਾਂ। ਤੁਸੀਂ ਵੀ ਆਪਣੇ ਗਾਰਡਨ ਵਿੱਚ ਜ਼ਰੂਰ ਇਹਨਾਂ ਦੀਆਂ ਵੇਲਾਂ ਸ਼ਾਮਲ ਕਰੋ ਜੀ। ਅਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।